ਜਿਹੜੇ ਲక్ష్ਮੀ ਦਾਸ ਜੀ ਇਹ ਸ਼ਿਕਾਰ ਕਰਿਆ ਕਰਦੇ ਸਨ। ਸ਼ਿਕਾਰ ਬਚਪਨ ਤੋਂ ਹੀ ਸ਼ਿਕਾਰ ਖੇਡਦੇ ਸਨ। ਔਰ ਜਿਹੜੇ ਲక్ష్ਮੀ ਚੰਦ ਜੀ ਸਨ, ਇਹ ਛੋਟੇ ਜਿਹੇ ਸਨ, ਬਚਪਨ ਦੇ ਹੀ ਇਹਨਾਂ ਦੇ ਕੌਤਕ ਬੜੇ ਨਿਰਾਲੇ ਹਨ। ਇੰਨੇ ਕੌਤਕ ਨਿਰਾਲੇ ਹਨ ਕਿਉਂਕਿ ਨਿਰਾਲੇ ਹੀ ਹੋਣੇ ਹਨ ਕਿ ਉਹ ਗੁਰੂ ਨਾਨਕ ਦੇਵ ਜੀ ਦੇ ਪੁੱਤਰ ਹੋਏ ਕਿ ਕਿੰਨੀ ਤਾਕਤ ਹੋਏਗੀ, ਕਿੰਨੇ ਉਹ ਬਲੀ ਵਾਲੇ, ਕਿਤਨੇ ਪਾਵਰ ਵਾਲੇ, ਕਿਤਨੇ ਹੀ ਉਹਨਾਂ ਦਾ ਜਸ ਹੋਣਾ ਹੈ। ਇੰਨਾ ਉਹਨਾਂ ਦਾ ਤੇਜ ਪ੍ਰਤਾਪ ਸੀ ਜਿਹੜਾ ਝੱਲਿਆ ਨਹੀਂ ਸੀ ਜਾਂਦਾ। ਜਦੋਂ ਛੋਟਾ ਜਿਹਾ ਉਹਨਾਂ ਦਾ ਬਚਪਨ ਸੀ, ਇੱਕ ਵਾਰ ਦੀ ਗੱਲ ਹੈ, ਇਹਨਾਂ ਦੇ ਵਿਹੜੇ ਕੋਈ ਮੰਗਤਾ ਆ ਗਿਆ, ਮੰਗਣ ਵਾਲਾ। ਮੰਗਣ ਵਾਲਾ ਮੰਗਤਾ ਦਰ 'ਤੇ ਆਇਆ। ਬੇਬੇ ਨਾਨਕੀ ਜੀ ਤੇ ਸੁਲੱਖਣੀ ਜੀ ਅੰਦਰ ਘਰੇਲੂ ਕੰਮ ਕਰ ਰਹੀਆਂ ਸਨ। ਜਦੋਂ ਬੱਚੇ ਨੇ ਦੇਖਿਆ ਕਿ ਇਹ ਮੰਗਤਾ ਦਰ 'ਤੇ ਆਇਆ ਹੈ, ਕਿ ਉਹਨੇ ਸਵਾਲ ਪਾਇਆ ਹੈ, ਉਹ ਜਿਹੜਾ ਮੰਗਤਾ ਸੀ ਫਕੀਰ ਦੇਖ ਦੇਖ ਕੇ ਦੇਖ ਦੇਖ ਕੇ ਉਹਦੀਆਂ ਅੱਖਾਂ ਹੀ ਨਾ ਰੱਜਣ। ਇੰਨਾ ਪ੍ਰਤਾਪ ਉਹਨਾਂ ਦੀਆਂ ਅੱਖਾਂ ਦਾ, ਇੰਨਾ ਪ੍ਰਤਾਪ, ਮੂੰਹ ਦਾ ਪ੍ਰਤਾਪ ਨਾ ਝੱਲਿਆ ਜਾਏ। ਔਰ ਨੈਣ ਬੜੇ ਸੋਹਣੇ, ਉਹ ਸਰੀਰ ਬੜਾ ਸੰਡੋਲ, ਛੋਟਾ ਜਿਹਾ ਮਾਸੂਮ, ਬੜਾ ਹੀ ਸੋਹਣਾ ਨੈਣ ਨਕਸ਼। ਉਹ ਦੇਖ ਦੇਖ ਕੇ ਰੱਜੇ ਹੀ ਨਾ। ਉਹ ਇੱਕ ਪਲ ਉਹਨਾਂ ਵੱਲ ਦੇਖਦਾ ਹੀ ਰਿਹਾ। ਜਦੋਂ ਬਾਬਾ ਸ਼੍ਰੀ ਚੰਦ ਜੀ ਨੇ ਦੇਖਿਆ ਕਿ ਇਹ ਫਰਿਆਦ ਕਰਦਾ ਪਿਆ ਹੈ ਕੁਝ ਮੰਗਣ ਵਾਸਤੇ, ਉਹ ਛੋਟੇ ਛੋਟੇ ਆਪਣੇ ਹੱਥਾਂ ਨਾਲ ਅੰਦਰ ਗਏ। ਅੰਦਰ ਜਾ ਕੇ ਉਹਨਾਂ ਨੇ ਇੱਕ ਬੋਰੀ ਦੇਖੀ। ਬੋਰੀ ਵਿੱਚ ਅਨਾਜ ਸੀ, ਦਾਣੇ ਸਨ ਕਣਕ ਦੇ, ਅਨਾਜ ਸੀ। ਉਹਨਾਂ ਨੇ ਕਿਹਾ, ਮੁੱਠੀ ਭਰੀ, ਮੁੱਠੀ ਭਰ ਕੇ ਉਹਨਾਂ ਦੀ ਝੋਲੀ ਵਿੱਚ ਪਾ ਤਾ। ਜਦੋਂ ਝੋਲੀ ਵਿੱਚ ਪਾਇਆ, ਉਹ ਦਾਣੇ ਜਿਹੜੇ ਸੀ ਹੀਰੇ ਜਵਾਹਰਾਤ ਬਣ ਗਏ। ਉਹ ਜਿਹੜਾ ਮੰਗਤਾ ਹੈ ਡਰ ਗਿਆ ਫਕੀਰ ਕਿ ਮੈਨੂੰ ਪਤਾ ਲੱਗੇਗਾ ਇੰਨੀ ਧਨ। ਕਹਿੰਦਾ ਮੈਂ ਕੀ ਕਰਨਾ ਹੈ, ਮੈਨੂੰ ਤਾਂ ਥੋੜ੍ਹਾ ਜਿਹਾ ਆਪਣਾ ਗੁਜ਼ਰਾਨ ਵਾਸਤੇ ਆਟਾ, ਕੋਈ ਥੋੜ੍ਹਾ ਅਨਾਜ ਚਾਹੀਦਾ ਹੈ, ਮੈਂ ਕੀ ਕਰਨੇ ਨੇ ਹੀਰੇ ਜਵਾਹਰਾਤ, ਜੇ ਕਿਸੇ ਨੂੰ ਪਤਾ ਲੱਗਿਆ ਮੈਂ ਨਾਪਾਕ ਫੜਿਆ ਜਾਵਾਂਗਾ, ਇੰਨੀ ਮਾਇਆ ਆਈ ਕਿੱਥੋਂ। ਹੀਰੇ ਜਵਾਹਰਾਤ ਲੱਖ ਲੱਖ ਕਰਨ, ਰਸ ਰਸ ਕਰਨ। ਉਹ ਕਹਿੰਦਾ ਮੈਂ ਇਤਨੀ ਮਾਇਆ ਕੀ ਕਰਨੀ ਹੈ, ਮੈਂ ਮੇਰੇ ਕਿਸ ਕੰਮ ਨੇ, ਮੈਂ ਕੀ ਕਰਨੇ ਹਨ। ਜਦੋਂ ਪਤਾ ਲੱਗਾ ਬੇਬੇ ਨਾਨਕੀ ਜੀ ਨੂੰ, ਸੁਲੱਖਣੀ ਜੀ ਨੂੰ ਕਿ ਇਹ ਚਮਤਕਾਰ ਹੋਇਆ ਹੈ, ਕਿ ਬੱਚੇ ਕੋਲ ਪੁੱਛਿਆ, ਬੱਚੇ ਨੇ ਇਸ਼ਾਰਾ ਕੀਤਾ, ਇਹ ਉੱਧਰੋਂ ਅਨਾਜ ਦੇਖੋ, ਉਹਨਾਂ ਦੇ ਹੱਥ ਦੀ ਕਰਾਮਾਤ, ਕਿੰਨੀ ਹੱਥ ਵਿੱਚ ਪਾਵਰ, ਇੰਨੇ ਹੱਥ ਵਿੱਚ ਭੰਡਾਰੇ ਹਨ।
ਕਿੰਨੀ ਮਾਇਆ ਦਾ ਭੰਡਾਰ ਹੈ ਹੱਥਾਂ ਵਿੱਚ। ਇੱਕ ਨਿੱਕੇ ਜਿਹੇ ਬਾਲਕ ਗੁਰੂ ਨਾਨਕ ਦੇਵ ਜੀ ਦੇ ਸ਼੍ਰੀ ਚੰਦ ਬੱਚੇ ਦੇ ਹੱਥ ਵਿੱਚ ਕਿੰਨੀ ਪਾਵਰ ਹੈ, ਕਿੰਨੀ ਤਾਕਤ ਹੈ, ਜਿਹੜੇ ਕਿ ਕਣਕ ਦੇ ਦਾਣਿਆਂ ਨੂੰ, ਅਨਾਜ ਦੇ ਦਾਣਿਆਂ ਨੂੰ ਹੀਰੇ ਵਿੱਚ ਪਰਿਵਰਤ ਕਰ ਦਿੰਦੇ ਹਨ, ਹੀਰੇ ਜਵਾਹਰਾਤ ਪਰਿਵਰਤ ਕਰਦੇ ਹਨ ਕਿ ਇਹ ਗਰੀਬ ਨੂੰ ਮੁੜ ਕੇ ਕੰਮ ਕਰਨ ਦੀ ਲੋੜ ਨਾ ਪਵੇ। ਫਿਰ ਮਾ ਬੇਬੇ ਨਾਨਕੀ ਜੀ ਨੇ ਕਿਹਾ, ਚਲੋ ਕੋਈ ਨਹੀਂ, ਤੁਹਾਡਾ ਬਹਿ ਕੇ ਖਾਣਾ ਤੁਹਾਡੇ ਗਰੀਬ ਦਾ ਪੇਟ ਭਰੇਗਾ, ਕੁਛ ਨਹੀਂ, ਇਹ ਰੱਖੋ ਤੁਸੀਂ, ਇਹ ਖੁਸ਼ੀ ਨਾਲ ਦਿੱਤੇ ਨੇ ਅਤੇ ਇਹਨਾਂ ਦਾ ਰੁਜ਼ਗਾਰ ਕਰੋ, ਬਹਿ ਕੇ ਖਾਣਾ, ਇਹ ਤੁਹਾਨੂੰ ਮੁੱਕਦੇ ਨਹੀਂ। ਦੇਖੋ ਕਿੰਨੀ ਕਿਰਪਾ ਹੋ ਗਈ। ਇੱਕ ਮੰਗਤਾ ਦਰ 'ਤੇ ਆਇਆ ਅਤੇ ਅਨਾਜ ਮੁੱਠੀ ਦੀ ਪਾਈ, ਉਹ ਹੀਰੇ ਜਵਾਹਰਾਤ ਬਣ ਗਏ। ਇਤਨੀ ਬਰਕਤ ਸੀ, ਇੰਨਾ ਤੇਜ ਪ੍ਰਤਾਪ ਸੀ ਬਾਬਾ ਸ਼੍ਰੀ ਚੰਦ ਜੀ ਦਾ। ਫਿਰ ਜਿਹੜੇ ਲక్ష్ਮੀ ਦਾਸ ਸੀ, ਇਹ ਕੀ ਕਰਿਆ ਕਰਦੇ ਸਨ? ਇਹ ਸ਼ਿਕਾਰ ਖੇਡਦੇ ਸਨ। ਇਹ ਸ਼ਿਕਾਰ ਖੇਡਦੇ ਸਨ, ਹਰਨਾਂ ਨੂੰ ਚੱਕਿਆ ਹੋਇਆ, ਆਪਣੀ ਬਾਜੂਆਂ 'ਤੇ ਚੱਕਿਆ ਹੋਇਆ ਲਈ ਆਉਂਦੇ ਸਨ। ਅਤੇ ਸ਼੍ਰੀ ਚੰਦ ਜੀ ਨੇ ਲక్ష్ਮੀ ਚੰਦ ਜੀ ਨੂੰ ਕਹਿ ਦਿੱਤਾ ਕਿ ਇਹ ਲੇਖਾ ਤੈਨੂੰ ਦੇਣਾ ਪਵੇਗਾ। ਕਹਿੰਦੇ ਇਹ ਜਿਹੜਾ ਕੰਮ ਹੈ, ਸ਼ਿਕਾਰ ਖੇਡਣਾ ਚੰਗਾ ਨਹੀਂ, ਸ਼ਿਕਾਰ ਕਰਨਾ, ਜਾਨਵਰਾਂ ਨੂੰ ਮਾਰਨਾ, ਇਹ ਫਲ ਜਿਹੜਾ ਹੈ ਨਾ ਮਾਰੋ, ਇਹ ਭੁਗਤਣਾ ਪੈਂਦਾ ਹੈ, ਇਹ ਕਰਮ ਬਣ ਜਾਂਦੇ ਹਨ, ਇਹ ਕਰਮ ਸਾਨੂੰ ਭੁਗਤਣੇ ਪੈਂਦੇ ਹਨ। ਇਹ ਲక్ష్ਮੀ ਚੰਦ ਜੀ ਨੂੰ ਕਿਹਾ, ਇਹ ਸ਼ਿਕਾਰ ਖੇਡਣਾ ਅੱਛਾ ਨਹੀਂ। ਅਤੇ ਜਦੋਂ ਉਹਨਾਂ ਨੇ ਇਸ ਤਰ੍ਹਾਂ ਕਿਹਾ ਤੇ ਉਹਨਾਂ ਨੇ ਕਿਹਾ, ਉਹਨਾਂ ਨੇ ਕੀ ਕੀਤਾ, ਮੋਏ ਹਰਨਾਂ 'ਤੇ ਛੱਟਾ ਮਾਰ ਦਿੱਤਾ। ਮੋਏ ਹੋਏ ਹਰਨ ਸਨ, ਉਹਨਾਂ ਉੱਤੇ ਛੱਟਾ ਮਾਰਿਆ ਔਰ ਆਪਣੀ ਇਸਤਰੀ ਬਾਲਕ ਧਰਮਚੰਦ ਨੂੰ ਪਿੱਛੇ।